ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆਪਣੀ ਬਾਲ ਅਵਸਥਾ ਵਿੱਚ ਸਨ ਤਾਂ ਉਸ ਵਕਤ ਇਹ ਸਭ ਨੂੰ ਪਤਾ ਸੀ ਕਿ ਗੋਬਿੰਦ ਰਾਏ ਜੀ ਵਰਾਂ ਦੇ ਦਾਤੇ ਹਨ ਅਤੇ ਸੰਗਤ ਦੂਰ ਦੂਰ ਤੋਂ ਬਾਲ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨ ਆਉਂਦੀਆਂ ਅਤੇ ਉਹਨਾਂ ਦੇ ਦਰਸ਼ਨ ਕਰਕੇ ਮਨ ਇੱਛਤ ਵਰ ਲੈ ਕੇ ਆਪਣੇ ਘਰਾਂ ਨੂੰ ਧੰਨ ਧੰਨ ਕਰਦੀਆਂ ਜਾਂਦੀਆਂ। ਇੱਕ ਦਿਨ ਦੀ ਗੱਲ ਹੈ, ਇੱਕ ਵੱਡੇ ਧਨੀ ਵਿਅਕਤੀ ਦੀ ਇਸਤਰੀ ਆਪਣੀਆਂ ਦਰਾਣੀਆਂ ਜਠਾਣੀਆਂ ਸਹਿਤ ਆਪਣੀ ਨੂੰਹ ਨੂੰ ਨਾਲ ਲੈ ਕੇ ਮਾਤਾ ਜੀ ਦੇ ਪਾਸ ਆਈ। ਗੁਰੂ ਜੀ ਖੇਡਦੇ ਖੇਡਦੇ ਮਾਤਾ ਜੀ ਦੀ ਗੋਦੀ ਵਿੱਚ ਆਣ ਕੇ ਬੈਠ ਗਏ। ਧਨੀ ਪੁਰਸ਼ ਦੀ ਇਸਤਰੀ ਨੇ ਆਪਣੀ ਨੂੰਹ ਨੂੰ ਮਾਤਾ ਜੀ ਦੇ ਚਰਨਾਂ ਪਾਸ ਬਿਠਾ ਕੇ ਬੇਨਤੀ ਕੀਤੀ ਕਿ ਅਸੀਂ ਤੁਹਾਡੀ ਸ਼ਰਨ ਆਏ ਹਾਂ, ਕਿਰਪਾ ਕਰਕੇ ਗੁਰੂ ਜੀ ਨੂੰ ਆਖੋ ਕਿ ਇਸ ਮੇਰੀ ਨੂੰਹ ਨੂੰ ਪੁੱਤਰ ਦਾ ਵਰ ਦੇ ਕੇ ਇਸ ਦੀ ਕੁੱਖ ਹਰੀ ਕਰਨ। ਉਪਰੰਤ ਮਾਤਾ ਜੀ ਦੀ ਗੋਦ ਵਿੱਚ ਬੈਠ ਕੇ ਬਾਲ ਗੋਬਿੰਦ ਰਾਏ ਜੀ ਸੁਭਾਅ ਨਾਲ ਆਪਣੇ ਆਪ ਖੇਡ ਰਹੇ। ਗੁਰੂ ਜੀ ਨੂੰ ਸਾਰੀਆਂ ਇਸਤਰੀਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਇਹ ਤੁਹਾਡੇ ਇੱਕ ਵੱਡੇ ਸ਼ਾਹੂਕਾਰ ਸਿੱਖ ਦੀ ਨੂੰਹ ਹੈ, ਪੁੱਤਰ ਦੀ ਦਾਤ ਲੈਣ ਵਾਸਤੇ ਹਾਜ਼ਰ ਹੋਈ ਹੈ, ਤੁਸੀਂ ਮਿਹਰ ਕਰੋ ਇਸ ਦੇ ਘਰ ਪੁੱਤਰ ਹੋਵੇ। ਇਹਨਾਂ ਸਾਰੀਆਂ ਗੱਲਾਂ ਨੂੰ ਸੁਣ ਕੇ ਗੁਰੂ ਜੀ ਨੇ ਆਪਣੀ ਮਾਤਾ ਦੀ ਗੋਦੀ ਵਿੱਚ ਬੈਠੇ ਹੀ ਕਿਹਾ ਕਿ ਜੇ ਇਹ ਪੁੱਤਰ ਲੈਣਾ ਚਾਹੁੰਦੀ ਹੈ ਤਾਂ ਇਹ ਸਾਨੂੰ ਆਪਣੀ ਇੱਕ ਸੁੰਦਰ ਬੇੜੀ ਜੋ ਇਹਨਾਂ ਨੇ ਹੁਣੇ ਹੀ ਬਣਵਾਈ ਹੈ ਉਹ ਦੇ ਦੇਣ, ਫਿਰ ਅਸੀਂ ਪੁੱਤਰ ਦਾ ਵਰ ਦਿਆਂਗੇ। ਆਪ ਜੀ ਦੀ ਇਹ ਭੋਲੀ ਭਾਲੀ ਗੱਲ ਸੁਣ ਕੇ ਸਭ ਇਸਤਰੀਆਂ ਪ੍ਰਸੰਨ ਹੋ ਗਈਆਂ ਅਤੇ ਬੇੜੀ ਦੇਣੀ ਪ੍ਰਵਾਨ ਕਰ ਲਈ। ਗੁਰੂ ਜੀ ਨੇ ਮਾਤਾ ਜੀ ਦੀ ਗੋਦ ਵਿੱਚੋਂ ਉੱਠ ਕੇ ਹੱਥ ਵਿੱਚ ਇੱਕ ਛੜੀ ਫੜ ਕੇ ਉਸ ਧਨੀ ਦੀ ਨੂੰਹ ਦੇ ਸਿਰ ਉੱਤੇ ਇੱਕ, ਦੋ, ਤਿੰਨ, ਚਾਰ ਤੇ ਪੰਜ ਗਿਣ ਕੇ ਲਾਈ ਅਤੇ ਫਰਮਾਇਆ, ਇਸ ਦੇ ਘਰ ਪੰਜ ਪੁੱਤਰ ਹੋਣਗੇ। ਆਪ ਜੀ ਦੇ ਇਹ ਵਾਕ ਸੁਣ ਕੇ ਸਭ ਇਸਤਰੀਆਂ ਨਾਨਾ ਪ੍ਰਕਾਰ ਦੀਆਂ ਜੋ ਭੇਟਾਂ ਲਿਆਈਆਂ ਸਨ ਉਹ ਭੇਟ ਕਰਕੇ ਧੰਨ ਗੁਰੂ ਧੰਨ ਬਾਲਕ ਗੁਰੂ ਕਹਿੰਦੀਆਂ ਪ੍ਰਸੰਨ ਚਿੱਤਾਂ ਘਰਾਂ ਨੂੰ ਚਲੀਆਂ ਗਈਆਂ। ਇਸੇ ਤਰ੍ਹਾਂ ਜੋ ਵੀ ਇਸਤਰੀ ਪੁਰਸ਼ ਸਾਹਿਬਜ਼ਾਦਾ ਜੀ ਪਾਸ ਸ਼ਰਧਾ ਧਾਰ ਕੇ ਆਉਂਦਾ, ਆਪ ਜੀ ਉਸ ਦੀ ਮਨੋਕਾਮਨਾ ਪੂਰੀ ਕਰ ਦਿੰਦੇ। ਸੋ ਗੁਰੂ ਪਿਆਰਿਓ, ਅਗਰ ਆਪ ਜੀ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਲ ਅਵਸਥਾ ਦੀਆਂ ਹੋਰ ਸਾਖੀਆਂ ਸੁਣਨ ਦੇ ਇੱਛਾਵਾਨ ਹੋ ਤਾਂ ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਕਮੈਂਟਾਂ ਦੇ ਵਿੱਚ ਇੱਕ ਵਾਰ ਸਤਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।